ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਕਿ ਜਿੰਨੇ ਵੀ ਭਿਖਾਰੀ ਨੇ, ਉਹਨਾਂ ਭਿਖਾਰੀਆਂ ਨੂੰ ਰੈਸਕਿਊ ਕੀਤਾ ਜਾਏਗਾ। ਰੈਸਕਿਊ ਕਰਕੇ ਜਿਹੜੇ ਬੱਚਿਆਂ ਦੇ ਮਦਰ ਫਾਦਰ ਨਾਲ ਨੇ, ਉਹਨਾਂ ਦਾ ਆਧਾਰ ਕਾਰਡ ਦੇਖ ਕੇ ਉਹਨਾਂ ਨੂੰ ਉਹਨਾਂ ਨੂੰ ਹੈਂਡਓਵਰ ਕੀਤਾ ਜਾਏਗਾ, ਪਲੱਸ ਵਾਰਨਿੰਗ ਦਿੱਤੀ ਜਾਏਗੀ। ਦੂਸਰੀ ਰੇਡ ਵਿੱਚ ਜੇਕਰ ਉਹ ਦੁਬਾਰਾ ਮਿਲਦੇ ਨੇ ਤਾਂ ਉਹਨਾਂ ਦੇ ਮਦਰ ਫਾਦਰ ਉੱਪਰ ਐਫ ਆਈ ਆਰ ਕੀਤੀ ਜਾਏਗੀ। ਸਪੋਜ਼ ਕਰੋ ਕਿਸੇ ਵੀ ਲੇਡੀ ਦਾ ਕਹਿ ਰਹੀ ਆ ਮੇਰਾ ਬੱਚਾ ਵਾ, ਬੱਚਾ ਕਹਿ ਰਿਹਾ ਕਿ ਮੇਰੀ ਮਦਰ ਨਹੀਂ ਆ, ਉਹਨਾਂ ਦਾ ਡੀਐਨਏ ਟੈਸਟ ਕਰਾਇਆ ਜਾਏਗਾ। ਡੀਐਨਏ ਟੈਸਟ ਕਰਾਉਣ ਤੋਂ ਬਾਅਦ ਸਰ, ਉਹਨਾਂ ਤੇ ਜੋ ਬਣਦੀ ਕਾਰਵਾਈ ਲੇਡੀ ਤੇ ਕੀਤੀ ਜਾਏਗੀ ਤੇ ਬੱਚੇ ਨੂੰ ਆਪਣੇ ਕੋਲ ਰੱਖਿਆ ਜਾਏਗਾ ਚਿਲਡਰਨ ਹੋਮ 'ਚ। ਬਾਅਦ ਚੋਂ ਉਹਦੇ ਮਦਰ ਫਾਦਰ ਲੱਭ ਕੇ ਉਹਨੂੰ ਹੈਂਡਓਵਰ ਕੀਤਾ ਜਾਏਗਾ।
ਸੋ ਹੁਣ ਤੱਕ ਕੋਈ ਬੱਚੇ ਰਿਕਵਰ ਕੀਤੇ ਗਏ ਨੇ?
ਸਰ, ਜਿਸ ਤਰ੍ਹਾਂ ਸਾਡਾ ਪੂਰੇ ਜ਼ਿਲ੍ਹੇ ਵਿੱਚ ਆਪਾਂ ਲਗਾਤਾਰ ਕੰਟੀਨਿਊ ਕੰਮ ਕਰ ਰਹੇ ਹਾਂ ਸਰ, ਅੱਜ ਸਵੇਰ ਦੇ ਤੁਸੀਂ ਵੀ ਸਾਡੇ ਨਾਲ ਹੀ ਹੋ, ਸਾਰਾ ਮੀਡੀਆ, ਪੁਲਿਸ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ, ਬਾਕੀ ਸਾਰੇ ਵਿਭਾਗ ਸਾਡੇ ਨਾਲ ਨੇ। ਆਪਾਂ ਜਿਸ ਵੀ ਰੇਹੜੀ ਤੇ, ਕਿਸੇ ਵੀ ਚੌਂਕ 'ਚ, ਕਿਸੇ ਵੀ ਸਟੇਸ਼ਨ ਤੇ, ਬੱਸ ਸਟੈਂਡ ਤੇ ਜਾ ਕੇ ਪੁੱਛਦੇ ਹਾਂ, ਉਹ ਕਹਿੰਦੇ ਜੀ ਪਿਛਲੇ ਦੋ ਤਿੰਨ ਦਿਨ ਤੋਂ ਉੱਥੇ ਕੋਈ ਵੀ ਨਹੀਂ ਆ, ਉਹ ਛੱਡ ਕੇ ਚਲੇ ਗਏ ਹੋਏ ਨੇ। ਇਸ ਤਰ੍ਹਾਂ ਉਹ ਕਹਿੰਦੇ ਜੀ ਸਵੇਰੇ ਆ ਜਾਂਦੇ ਨੇ, ਪਰ ਹੁਣ ਦੋ ਤਿੰਨ ਦਿਨ ਤੋਂ ਕੋਈ ਨਹੀਂ ਆ ਰਿਹਾ ਜੀ।
ਸਰ, ਅੱਜ ਕਿਹੜੀ ਜਗ੍ਹਾ ਤੇ ਰੇਡ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਸਰ, ਬਟਾਲੇ ਦੇ ਅਲੱਗ-ਅਲੱਗ ਜਗ੍ਹਾ ਤੇ, ਜਿਸ ਤਰ੍ਹਾਂ ਬੱਸ ਸਟੈਂਡ, ਸਟੇਸ਼ਨ, ਵੀ ਮਾਰਟ ਹੋ ਗਿਆ, ਹਸੀ ਦਾ ਪੁਲ ਹੋ ਗਿਆ ਸਰ, ਇਹ ਸਾਰੀਆਂ ਜਗ੍ਹਾ ਤੇ ਜੀ।
ਸਰ, ਹਾਲੇ ਤੱਕ ਕੋਈ ਬੱਚਾ ਬਰਾਮਦ ਹੋਇਆ ਆਪਣਾ?
ਸਰ, ਤੁਸੀਂ ਨਾਲ ਹੀ ਹੋ, ਸਵੇਰ ਦੇ ਕੋਈ ਬੱਚਾ ਤੇ ਮਿਲਿਆ ਨਹੀਂ ਜੀ। ਆਪਾਂ ਤੁਹਾਨੂੰ ਵੀ ਇਸ ਕਰਕੇ ਨਾਲ ਲਿਆ ਸੀ ਕਿ ਤੁਸੀਂ ਵੀ ਦੇਖੋ, ਜੇਕਰ ਤੁਹਾਨੂੰ ਵੀ ਲੱਗਦਾ ਕਿਤੇ ਹੈਗਾ ਤੁਹਾਨੂੰ ਦੱਸੋ, ਆਪਾਂ ਪੂਰੀ ਟੀਮ ਨਾਲ ਆਪਾਂ ਉੱਥੇ ਚੱਲ ਜਾਂਦੇ ਹਾਂ ਜੀ।
ਲੱਗਦਾ ਟੀਮ ਦਾ ਖੌਫ ਫਿਰ ਪੈ ਗਿਆ ਪੂਰੇ ਪੰਜਾਬ ਦੇ ਵਿੱਚ।
ਸਰ, ਆਪਾਂ ਤਾਂ ਚਾਹੁੰਦੇ ਹਾਂ ਕਿ ਪੂਰਾ ਪੰਜਾਬ ਹੀ ਅ, ਭਿਖਾਰੀ ਮੁਕਤ ਹੋਏ ਜੀ, ਕੋਈ ਵੀ ਇੱਥੇ ਨਾ ਮੰਗੇ। ਸਾਡੇ ਵੱਲੋਂ ਇੱਕ ਸਪਾਂਸਰਸ਼ਿਪ ਸਕੀਮ ਚੱਲ ਰਹੀ ਆ, ਜਿਹੜੇ ਬੱਚੇ ਸਾਨੂੰ ਇਸ ਤਰ੍ਹਾਂ ਦੇ ਲੱਭਦੇ ਨੇ, ਉਹਨਾਂ ਦੇ ਮਦਰ ਫਾਦਰ ਨੂੰ ਇੰਨੀ ਗੱਲ ਕਹੀ ਦੀ, ਤੁਸੀਂ ਬੱਚੇ ਨੂੰ ਸਕੂਲ ਪਾਓ, ਚਾਰ ਹਜ਼ਾਰ ਰੁਪਿਆ ਪੰਜਾਬ ਸਰਕਾਰ ਦੇ ਰਹੀ ਆ, ਆਪਾਂ ਉਹਨਾਂ ਨੂੰ ਲਵਾਵਾਂਗੇ ਜੀ।
ਸਰ, ਇੱਕ ਪਬਲਿਕ ਨੂੰ ਟੋਲ ਫ੍ਰੀ ਨੰਬਰ ਵੀ ਚੱਲ ਰਿਹਾ ਤੁਹਾਡਾ, ਉਹ ਵੀ ਸੰਪਰਕ ਕਰ।
ਸਰ, ਇੱਕ ਜ਼ੀਰੋ ਨੌਂ ਅੱਠ, ਇੱਕ ਜ਼ੀਰੋ ਨੌਂ ਅੱਠ ਤੇ ਕਾਲ ਕਰੋ ਜੀ। ਅ, ਜੇਕਰ ਤੁਹਾਨੂੰ ਕਿਤੇ ਵੀ ਕੋਈ ਵੀ ਇਸ ਤਰ੍ਹਾਂ ਦਾ ਬੱਚਾ ਲੱਭਦਾ, ਇੱਕ ਜ਼ੀਰੋ ਨੌਂ ਅੱਠ ਤੇ ਕਾਲ ਕਰੋ, ਆਪਾਂ ਸਾਡੀ ਟੀਮ ਉੱਥੇ ਆ ਕੇ ਤੁਹਾਨੂੰ ਅ, ਸਹਿਯੋਗ ਕਰੇਗੀ ਜੀ।
ਸੋ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ ਅ, ਭੀਖ ਦੇਣਾ
ਸਰ, ਕਈ ਵਾਰ
ਸਰ, ਅਸੀਂ ਤੇ ਇਹੀ ਕਹਿ ਰਹੇ ਹਾਂ ਕਿ ਜਿੰਨੀ ਮਰਜ਼ੀ ਆਪਾਂ ਰੇਡਸ ਕਰੀਏ, ਜਿੰਨੀ ਦੇਰ ਤੱਕ ਪਬਲਿਕ ਸਾਥ ਨਹੀਂ ਦੇਗੀ, ਉਨੀ ਦੇਰ ਤੱਕ ਸਾਡੀ ਰੇਡਸ ਦਾ ਕੋਈ ਫਾਇਦਾ ਨਹੀਂ ਹੁੰਦਾ ਸਰ।
ਚਾਹੁੰਦੇ ਨੇ?
ਆਪਾਂ ਅ, ਬੱਚੇ ਲੱਭਦੇ ਹਾਂ, ਬੱਚੇ ਸਾਡੇ ਵੱਲ ਵੇਖ ਕੇ ਦੌੜ ਵੀ ਜਾਂਦੇ, ਜਿਸ ਤਰ੍ਹਾਂ ਕੋਈ ਬੱਚਾ ਨਹੀਂ ਮਿਲ ਰਿਹਾ। ਸਰ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਇੱਕ ਐਗਜ਼ਾਮਪਲ ਆ ਕਿ ਜਿੱਦਾਂ ਕੋਈ ਵੀ ਬੱਚਾ ਵਾ, ਕਿ ਦੇਖੋ ਛੋਟੇ ਬੱਚਿਆਂ ਨੂੰ ਫਾਸਟ ਫੂਡ ਬੜਾ ਪਸੰਦ ਹੁੰਦਾ ਹੈ। ਤੁਸੀਂ ਕਹਿੰਦੇ ਹੋ ਕਿ ਆਪਾਂ ਪੈਸਾ ਨਹੀਂ ਦੇਣਾ, ਕਈ ਵਾਰੀ ਆਪਾਂ ਕਹਿੰਦੇ ਹਾਂ ਜੀ ਬੱਚੇ, ਆਪਾਂ ਕਹਿੰਦੇ ਪੈਸਾ ਨਾ ਦਿਓ ਜੀ, ਆਪਾਂ ਪੈਸਾ ਨਹੀਂ ਦਿੰਦੇ ਉਹਨਾਂ ਨੂੰ। ਪਰ ਕੀ ਕਰਦੇ ਆ, ਜਿੱਦਾਂ ਤੁਸੀਂ ਚੌਂਕ 'ਚ ਖੜੇ ਹੋ, ਉੱਥੇ ਕੋਈ ਬਰਗਰ ਦੀ ਰੇਹੜੀ ਆ, ਤੁਸੀਂ ਕਹਿੰਦੇ ਇੱਕ ਬਰਗਰ ਲੈ ਲਾ, ਬੱਚੇ ਨੇ ਬਰਗਰ ਲੈ ਲੈਣਾ, ਲਾਗੇ ਤੁਸੀਂ ਕੋਲਡ ਡਰਿੰਕ ਲੈ ਲੈਣੀ। ਜਿਹੜੇ ਬੱਚੇ ਨੂੰ ਖਾਣ ਨੂੰ ਬਰਗਰ, ਪੀਣ ਨੂੰ ਕੋਲਡ ਡਰਿੰਕ ਮਿਲੇਗੀ, ਉਹ ਬੱਚਾ ਕਦੀ ਵੀ ਸਕੂਲ ਨਹੀਂ ਜਾਏਗਾ ਤੇ ਉਸ ਬੱਚੇ ਨੂੰ ਆਦਤ ਪੈ ਜਾਏਗੀ ਕਿ ਉਹ ਬੱਚਾ ਬਾਰ-ਬਾਰ ਚੌਂਕਾਂ ਜਾ ਕੇ ਖੜੇਗਾ, ਪੈਸੇ ਮੰਗੇਗਾ, ਖਾਣ ਨੂੰ ਮੰਗੇਗਾ। ਪਲੀਜ਼ ਇਦਾਂ ਦਾ ਕੁਛ ਨਾ ਦਵੋ, ਉਹਦੇ ਨਾਲ ਬੱਚਿਆਂ ਨੂੰ ਵੀ ਇਹ ਸਬਕ ਮਿਲੇਗਾ ਤੇ ਇਸ ਤਰ੍ਹਾਂ ਸਾਡੇ ਨਾਲ ਤੁਸੀਂ ਸਾਥ ਕਰੋ ਜੀ।
ਸਰ, ਕਈ ਵਾਰੀ ਕਾਲ ਕਰਨ ਤੋਂ ਲੋਕ ਡਰਦੇ ਨੇ ਕਿ ਉਹਨਾਂ ਦਾ ਨੰਬਰ ਕਿਤੇ।
ਸਰ, ਜਿਹੜਾ ਅ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੇਕਰ ਕੋਈ ਕਾਲ ਕਰਦਾ, ਉਹਦਾ ਨਾਮ ਤੇ ਨੰਬਰ ਗੁਪਤ ਰੱਖਿਆ ਜਾਏਗਾ ਸਰ। ਇਦਾਂ ਦਾ ਕੁਛ ਨਹੀਂ ਹੈ ਕਿ ਆਪਾਂ ਉਹਨਾਂ ਨੂੰ, ਜੇਕਰ ਉਹ ਬੱਚੇ ਇਸ ਤਰ੍ਹਾਂ ਕਰਨਗੇ, ਬਾਰ-ਬਾਰ ਉਹਨਾਂ ਨੂੰ ਫੋਨ ਕਰਾਂਗੇ ਜੀ ਕਿੱਦਾਂ ਤੁਸੀਂ ਕਿਉਂ ਫੋਨ ਕੀਤੀ, ਇਦਾਂ ਦਾ ਕੁਛ ਨਹੀਂ ਹੈਗਾ ਸਰ।
ਸਰ, ਇਹ ਤੇ ਭੀਖ ਮੰਗਣ ਵਾਲਿਆਂ ਵਾਸਤੇ ਹੋ ਗਿਆ। ਜਿਹੜੇ ਹੁਣ ਬਾਲ ਮਜ਼ਦੂਰੀ ਕਰਵਾ ਰਹੇ ਨੇ, ਉਹਨਾਂ ਤੇ ਕਾਰਵਾਈ ਕੀ ਕਰਦੇ ਹੋ?
ਸਰ, ਬਾਲ ਮਜ਼ਦੂਰੀ ਵਿੱਚ ਸਰ, ਇਹਦੇ ਵਿੱਚ ਲੇਬਰ ਇੰਸਪੈਕਟਰ ਨੋਡਲ ਅਫਸਰ ਹੁੰਦੇ ਨੇ ਸਰ। ਜਦੋਂ ਉਹਨਾਂ ਦੀ ਰੇਡਸ ਹੁੰਦੀਆਂ ਸਰ, ਆਪਾਂ ਉਹਨਾਂ ਨਾਲ ਆਉਂਦੇ ਆ, ਪੂਰੀ ਟੀਮ ਨਾਲ ਜਾਂਦੀ ਆ। ਉਹਦੇ ਵਿੱਚ ਨੋਡਲ ਅਫਸਰ ਲੇਬਰ ਇੰਸਪੈਕਟਰ ਨੇ ਸਰ। ਲੇਬਰ ਇੰਸਪੈਕਟਰ ਕੋ ਚਲਾਨ ਦੀ ਪਾਵਰ ਆ ਸਰ, ਸਾਡੇ ਕੋਲ ਚਲਾਨ ਦੀ ਪਾਵਰ ਨਹੀਂ ਹੈ। ਜਦੋਂ ਉਹਨਾਂ ਦੀ ਰੇਡ ਹੁੰਦੇ, ਆਪਾਂ ਉਹਨਾਂ ਨਾਲ ਜਾਂਦੇ ਆ ਸਰ।
ਜਿਸ ਤਰੀਕੇ ਨਾਲ ਹੁਣ ਬਟਾਲੇ ਦੇ ਵਿੱਚ ਵੀ ਵੇਖਿਆ ਜਾਏ, ਬਾਲ ਮਜ਼ਦੂਰੀ ਬਹੁਤ ਸੰਸਥਾਵਾਂ ਤੇ ਆ, ਪਰ ਕਿੰਨੀਆਂ ਕੁ ਕਾਰਵਾਈਆਂ ਕੀਤੀਆਂ? ਤੁਸੀਂ ਆਪ ਦੱਸ ਰਹੇ ਹੋ ਨਾਲ ਆਉਂਦੇ ਰਹੇ, ਕਿੰਨੀਆਂ ਕੁ ਕਾਰਵਾਈਆਂ ਕੀਤੀਆਂ?
ਨਹੀਂ ਸਰ, ਬਾਲ ਮਜ਼ਦੂਰੀ ਦੀ ਰੇਡ ਅਲੱਗ ਹੁੰਦੀ ਹੈ ਸਰ।
ਨਹੀਂ, ਅਲੱਗ ਹੁੰਦੀ ਹੈ, ਪਰ ਤੁਸੀਂ ਨਾਲ ਆਉਂਦੇ ਰਹੇ, ਕਿੰਨੀਆਂ ਕੁ ਕਾਰਵਾਈਆਂ ਕੀਤੀਆਂ ਤੁਸੀਂ?
ਹਾਂਜੀ ਸਰ, ਲਾਸਟ ਟਾਈਮ ਜਿਹੜੀ ਇਹਨਾਂ ਦੀ ਰੇਡ ਹੋਈ ਸੀ, ਉਹ 'ਚ ਤਿੰਨ ਬੱਚੇ ਫੜੇ ਸੀ ਸਰ ਪਿਛਲੇ।
ਹੁਣ ਬਟਾਲੇ 'ਚ ਅਹ, ਗੁਰੂ ਨਾਨਕ ਦਾ ਵਿਆਹ ਪੁਰਬ ਆ। ਆ ਜਿੰਨੇ ਭਕਾਨੇ ਵੇਚਣ ਨਿੱਕੇ ਨਿੱਕੇ ਬੱਚੇ ਵੇਚਣ ਦੇ ਰੇਹੜੀਆਂ ਲੈ ਕੇ, ਸਾਰਾ ਸ਼ਹਿਰ ਭਰਿਆ, ਜਾ ਕੇ ਦੇਖੋ ਤੁਸੀਂ।
ਹਾਂਜੀ ਸਰ। ਸਰ ਸਰ ਮੈਨੂੰ ਅ, ਤੁਹਾਡੇ ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹੀ, ਮੈਨੂੰ ਥੋੜੀ ਦੇਰ ਪਹਿਲਾਂ ਸਰ ਨਾਲ ਵੀ ਮੇਰੀ ਗੱਲ ਹੋਈ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਕਿ ਸਰ ਜੇ ਹੁਣ ਬੱਚੇ ਨਹੀਂ ਲੱਭ ਰਹੇ, ਥੋੜੇ ਦਿਨ ਰੁਕ ਜਾਓ, ਅ, ਬਾਬੇ ਦਾ ਵਿਆਹ ਸ਼ੁਰੂ ਹੋ ਜਾਣਾ, ਆਪਾਂ ਸਰ ਉਹਦਾ ਕੰਟੀਨਿਊ ਰੇਡਸ ਕਰਨੀ ਆ ਸਰ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੁਣ ਰੇਡਾਂ ਵੀ ਹੁੰਦੀਆਂ ਨੇ ਤੇ ਕਿੰਨੇ ਕੁ ਬੱਚੇ ਜਿਹੜੇ ਤੁਸੀਂ ਅੱਗੇ ਰੇਲਵੇ ਸਟੇਸ਼ਨ ਤੇ ਵੇਖਦੇ ਹੋ?
ਉਹ ਇੱਥੇ ਕਾਫੀ ਜਾਂਦੇ ਨੇ ਰੋਜ਼ ਆਟੋ ਭਰ ਭਰ ਕੇ ਉੱਥੇ ਆਪਣੇ ਅਸ਼ਨੀ ਦੇ ਪੁਲ ਤੇ, ਪਰਾਂ ਚੁੰਗੀ ਤੇ, ਉਰ ਤੋਂ ਪਰਾਂ ਸਾਹ ਸਾਹਬਾਦ ਤੱਕ ਲੱਗੇ ਹੁੰਦੇ ਆ, ਉਧਰੋਂ ਹਸਪੀਟਲ ਵੱਲ ਲੱਗੇ ਹੁੰਦੇ ਆ। ਇੱਥੋਂ ਹੀ ਜਾਂਦੇ ਆ ਸਟੇਸ਼ਨ ਤੋਂ, ਇੱਧਰੋਂ ਕਿੱਧਰੋਂ ਆਉਂਦੇ ਆ ਜਵਾਹਰ ਨਗਰ ਵੱਲੋਂ ਤੇ ਉੱਧਰ ਜਾਂਦੇ ਆ, ਉੱਥੇ ਹੀ ਮੰਗਦੇ ਆ। ਨਿੱਕੇ ਨਿੱਕੇ ਬੱਚੇ ਵੀ ਨਾਲ ਜਨਾਨੀਆਂ ਵੀ ਆ ਬੰਦੇ।
ਸੋ ਜਿਹੜੀਆਂ ਰੇਡਾਂ
ਕੋਈ ਸਮਾਜ ਬਾਰੇ ਸੋਚ ਰਿਹਾ ਵਾ ਤੇ ਪੰਜਾਬ ਪੁਲਿਸ ਆ, ਰੇਲਵੇ ਪੁਲਿਸ ਆ, ਜੋ ਕੰਮ ਕਰ ਰਹੀ ਆ, ਬਹੁਤ ਵਧੀਆ ਕੰਮ ਕਰ ਰਹੀ ਹੈ।
ਸੋ ਇਹ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਮੰਗਤਾ ਵਰਿੱਦੀ ਜਿਹੜੀ ਵਧੀ ਹੋਈ ਹੈ, ਔਰ ਖਾਸ ਕਰਕੇ ਜਿਹੜੇ ਨੇ ਇਹ ਪਰਦੇਸੀ ਲੋਕ ਨੇ ਜਿਹੜੇ ਇੱਥੇ ਆ ਕੇ ਮੰਗਤਾ ਵਰਿੱਦੀ ਵਧਾ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਥਾਂ ਥਾਂ ਤੇ ਕਿੰਨੇ ਹੀ ਬੱਚੇ ਅੱਜ ਕੱਲ੍ਹ ਇਹ ਵੀ ਵੇਖਦੇ ਆ, ਸਵੇਰੇ ਆਉਂਦੇ ਨੇ, ਕਈ ਬੱਚੇ ਇੱਥੇ ਬੈਠੇ ਹੁੰਦੇ ਨੇ, ਕਦੀ ਕੋਈ ਚਾਹ ਪਿਲਾ ਰਿਹਾ ਕਿਸੇ ਨੂੰ, ਕੋਈ ਕੁਛ ਕਰ ਰਿਹਾ ਵਾ। ਸਾਨੂੰ ਸੋਚਣਾ ਚਾਹੀਦਾ ਇਹਨਾਂ ਬਾਰੇ ਕਿ ਤਾਂ ਕਿ ਇਹਨਾਂ ਦਾ ਵੀ ਕੋਈ ਫਿਊਚਰ ਵਧੀਆ ਸਿਕਿਉਰ ਹੋ ਸਕੇ।
ਤੁਸੀਂ ਅਕਸਰ ਵੇਖਿਆ ਹੋਣਾ, ਖਾਸ ਕਰਕੇ ਜਦੋਂ ਤੁਸੀਂ ਖਾਣ ਪੀਣ ਵਾਲੀਆਂ ਦੁਕਾਨਾਂ ਤੇ ਜਾਂ ਬਾਹਰ ਕਿਤੇ ਮਾਲ ਦੇ ਵਿੱਚ ਨਿਕਲਦੇ ਹੋ, ਪਰ ਬੱਚੇ ਤੁਹਾਡੀ ਗੱਡੀ ਦਾ ਸ਼ੀਸ਼ਾ ਵੀ ਭੰਨਦੇ ਨਜ਼ਰ ਆਏ ਨੇ ਔਰ ਤੁਹਾਨੂੰ ਤੰਗ ਵੀ ਕਰਦੇ ਨੇ, ਔਰ ਕਿੰਨਾ ਜਿਹੜਾ ਮੁਸ਼ਕਲ ਹੁੰਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ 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 ਸਰ, ਕੋਈ ਹੁਣ ਅਹ, ਤੰਗੀ ਤੇ ਹੁੰਦੀ ਆ, ਹੁਣ ਕੋਈ ਕੁਝ ਖਾਂਦਾ ਏ ਤੇ ਲਾਗੇ ਆ ਕੇ ਕੋਈ ਮੰਗਣ ਲੱਗ ਪਏ ਤੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ ਕਿ ਮਤਲਬ ਆਹੀ ਬੈਠੇ ਗੱਡੀਆਂ 'ਚ ਖਾ ਰਹੇ ਆ ਤੇ ਨਿਆਣੇ ਬਾਹਰ ਮੰਗਦੇ ਪਏ ਨੇ। ਇਹ ਚੀਜ਼ ਵਧੀਆ ਨਹੀਂ ਲੱਗਦੀ ਸਾਨੂੰ ਤੇ ਇਹਨਾਂ ਬਾਰੇ ਸੋਚਣਾ ਚਾਹੀਦਾ ਵਾ।
ਸੋ ਸੋ ਸਰ, ਕਈ ਵਾਰ ਤੁਸੀਂ ਵੇਖਿਆ ਹੈਗਾ ਕਿ ਨੰਗੀ ਪੈਰੀ ਤੁਸੀਂ ਬੱਚੇ ਤੁਰੇ ਫਿਰਦੇ ਵੇਖਦੇ ਹੋ, ਪਰ ਉਹ ਜਦੋਂ ਤੁਸੀਂ ਚੱਪਲਾਂ ਲੈ ਕੇ ਦਿੰਦੇ ਹੋ, ਅਕਸਰ ਹੀ ਇਹ ਵੇਚ ਜਾਂਦੇ ਨੇ। ਇਹ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਤਰਸ ਦੇ ਆਧਾਰ ਤੇ ਉਹਨਾਂ ਨੂੰ ਚੱਪਲਾਂ ਲੈ ਕੇ ਦਿੰਦੇ ਨੇ?
ਉਹ ਲੋਕੀ ਤੇ ਇਹੋ ਹੀ ਕਹਿੰਦੇ ਆ ਕਿ ਚਲੋ ਤਰਸ ਖਾ ਕੇ ਕਰਦੇ ਆ, ਪਰ ਜਦ ਉਹ ਨਜਾਇਜ਼ ਕਰ ਦਿੰਦੇ ਆ ਤੇ ਉਹਨਾਂ ਵਾਸਤੇ ਤੇ ਫਿਰ ਤੁਹਾਨੂੰ ਪਤਾ ਹੀ ਹੈ, ਮੁਸ਼ਕਲਾਂ ਤੇ ਆਈ ਹੈ।
ਸੋ ਕਿਤੇ ਨਾ ਕਿਤੇ ਇਸ ਵਿਰੋਧੀ ਨੂੰ ਘਟਾਉਣ ਵਾਸਤੇ ਰੇਡ ਜਿਹੜੀ ਸਰਕਾਰ ਨੇ ਚਲਾਈ।